ਬੰਗਾਲ ਦਾ ਇੱਕ ਇਨਕਲਾਬੀ ਆਗੂ ਸੀ ਸਚਿੰਦਰਨਾਥ ਸਨਿਆਲ। ਉਹਨੇ ਪਹਿਲਾਂ ਗਦਰੀਆਂ ਨਾਲ ਕੰਮ ਕੀਤਾ ਕਾਫੀ, ਫੇਰ ਬਾਅਦ ਦੇ ਵਿੱਚ ਸਰਾਭੇ ਨਾਲ ਉਹਦਾ ਬਹੁਤ ਮੇਲ ਜੋਲ ਹੋਇਆ। ਸਰਾਭੇ ਨਾਲ ਉਹਦਾ ਬਹੁਤ ਮੇਲ ਮਿਲਾਪ ਚੱਲਦਾ ਰਿਹਾ। ਉਸ ਤੋਂ ਬਾਅਦ ਉਹਨੇ ਭਗਤ ਸਿੰਘ ਨੂੰ ਵੀ, ਇੱਕ ਤਰ੍ਹਾਂ ਉਹ ਭਗਤ ਸਿੰਘ ਦਾ ਮੈਂਟਰ ਸੀ, ਉਹਦਾ ਉਸਤਾਦ ਹੀ ਸੀ। ਉਹਨੇ ਦੋਹਾਂ ਨਾਲ ਕੰਮ ਕੀਤਾ। ਫਿਰ ਉਹਨੇ ਆਪਦੀ ਜੇਲ੍ਹ 'ਚ ਬੈਠੇ ਨੇ ਸਵੈ ਜੀਵਨੀ ਲਿਖੀ, ਬੰਦੀ ਜੀਵਨ। ਉਹਦੇ ਵਿੱਚ ਮੈਂ ਇੱਕੋ ਹੀ ਗੱਲ ਜਿਹੜੀ ਇਹ 'ਚ ਬੜਾ ਵਿਸਥਾਰ 'ਚ ਨਾ ਜਾਈਏ, ਉਹਨੇ ਦੋਹਾਂ ਦੇ ਵਿੱਚ ਫਰਕ ਕੀ ਸੀ? ਉਹ ਕਹਿੰਦਾ ਵੀ ਕਰਤਾਰ ਸਿੰਘ ਸਰਾਭਾ ਦੇ ਵਿੱਚ ਬਹੁਤ ਆਤਮ ਵਿਸ਼ਵਾਸ ਸੀ ਤੇ ਇਹ ਆਤਮ ਵਿਸ਼ਵਾਸ ਕਈ ਵਾਰ ਹੰਕਾਰ 'ਚ ਵੀ ਬਦਲ ਜਾਂਦਾ। ਇੱਥੇ ਫਰਕ ਹੈ ਕਿ ਜਿਹੜਾ ਬੰਦਾ ਅਨੁਭਵੀ ਹੈ, ਇੰਟਿਊਟਿਵ ਹੈ, ਉਹਦਾ ਆਤਮ ਵਿਸ਼ਵਾਸ ਹੰਕਾਰ 'ਚ ਨਹੀਂ ਬਦਲਦਾ। ਜਿਹੜਾ ਬੰਦਾ ਅਨੁਭਵੀ ਨਹੀਂ, ਉਹਦਾ ਆਤਮ ਵਿਸ਼ਵਾਸ, ਇਹ ਬੜੀ ਬਰੀਕ ਜਿਹੀ ਲਾਈਨ ਹੁੰਦੀ ਆ ਦੋਹਾਂ 'ਚ। ਉਹਨੇ ਇਹ ਗੱਲ ਬੜੀ ਕੈਟੇਗੋਰੀਕਲ ਲਿਖੀ ਆ ਕਿ ਕਰਤਾਰ ਸਿੰਘ ਸਰਾਭਾ ਬਹਾਦਰ ਹੋਣ ਦੇ ਨਾਲ ਨਾਲ ਅਨੁਭਵੀ ਸੀ। ਸ਼ਹੀਦ ਭਗਤ ਸਿੰਘ ਬਹੁਤ ਯੋਗ ਬੰਦਾ ਸੀ ਪਰ ਅਨੁਭਵੀ ਨਹੀਂ ਸੀ। ਹੁਣ ਤੁਸੀਂ ਦੇਖੋ ਦੋਹਾਂ ਦੀ ਸੰਗਤ ਦਾ ਕਿੰਨਾ ਫਰਕ ਹੈ।